ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਇਹ ਬਾਣੇ ਵਿੱਚ ਲੁਕੇ ਹੋਏ ਨੇ ਜੀ, ਇਹ ਭੇਖੀ ਨੇ। ਆਪਾਂ ਇਹਦੇ ਨਾਲ ਇਹਦੀ ਗੱਲ ਆਪਾਂ ਕਰ ਇਹਦਾ ਆਨਸਰ ਦੇਣ ਤੋਂ ਨਾਲ ਨਾਲ ਆਪਾਂ ਇੱਕ ਸਾਖੀ ਤੇ ਜਾਵਾਂਗੇ। ਇਹ ਸਾਖੀ ਆ ਭਾਈ ਮੂਲਾ ਸਾਹਿਬ ਜੀ ਦੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਭਾਈ ਮੂਲਾ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਕਰਤਾਰਪੁਰ ਸਾਹਿਬ ਜਾਂਦੇ ਨੇ ਤੇ ਗੁਰੂ ਸਾਹਿਬ ਉੱਥੇ ਭਾਈ ਮੂਲਾ ਸਾਹਿਬ ਜੀ ਨੂੰ ਹੁਕਮ ਕਰਦੇ ਨੇ ਕਿ ਤੁਸੀਂ ਸੰਗਤ ਦੀ ਸੇਵਾ ਕਰਨੀ ਆ ਤੇ ਕੀਰਤਨ ਸੁਣਨਾ ਆ ਤੇ ਕੀਰਤਨ ਕਰਨ ਵਾਲਿਆਂ ਦੀ ਸੇਵਾ ਕਰਨੀ ਆ। ਭਾਈ ਮੂਲਾ ਸਾਹਿਬ ਜੀ ਸੱਤ ਵਚਨ ਕਹਿ ਕੇ ਉੱਥੋਂ ਚਲੇ ਜਾਂਦੇ ਨੇ ਤੇ ਉਹਨਾਂ ਦੇ ਘਰ ਵੀ ਕੋਈ ਜੇ ਗੁਰੂ ਦਾ ਸਿੱਖ ਆਉਂਦਾ ਹੈ, ਉਹਦੀ ਪੂਰੀ ਪਾਠ ਪੂਜਾ ਕਰਦੇ ਨੇ। ਇੱਦਾਂ ਹੀ ਇੱਕ ਕੋਈ ਲੁਟੇਰਾ ਸਿੱਖ ਬਣ ਕੇ ਭਾਈ ਮੂਲਾ ਸਾਹਿਬ ਜੀ ਦੇ ਘਰ ਚਲਿਆ ਜਾਂਦਾ। ਉਹ ਉਹਨਾਂ ਦੀ ਬਹੁਤ ਆਓ ਭਗਤ ਕਰਦੇ ਨੇ। ਉਸ ਟਾਈਮ 'ਚ ਪੁਰਾਣਾ ਟਾਈਮ ਸੀ, ਬੀਬੀਆਂ ਗਹਿਣੇ ਲਾਹ ਕੇ ਨਾ ਆਲਿਆਂ ਦੇ ਵਿੱਚ ਰੱਖ ਦਿੰਦੇ ਸੀ, ਤਾਂ ਉਸਨੇ ਜਾਂ ਕਿਸੇ ਭਾਂਡੇ ਵਿੱਚ ਰੱਖ ਦਿੰਦੇ ਸੀ। ਤਾਂ ਉਸ ਬਾਬੇ ਨੇ ਕੀ ਕੀਤਾ ਕਿ ਜਾ ਕੇ ਉਹ ਸਾਰੇ ਗਹਿਣੇ ਚੱਕ ਲਏ ਤੇ ਜਦੋਂ ਜਾਣ ਲੱਗਿਆ, ਉਹ ਮੇਨ ਜਿਹੜਾ ਦਰਵਾਜ਼ਾ ਸੀ ਉਹਦਾ ਕੁੰਡਾ ਖੜਕ ਗਿਆ। ਕੁੰਡਾ ਖੜਕਿਆ ਤਾਂ ਭਾਈ ਮੂਲਾ ਸਾਹਿਬ ਜੀ ਉੱਠ ਕੇ ਉਹਨਾਂ ਦੇ ਕੋਲ ਚਲੇ ਗਏ। ਜਦੋਂ ਉਹ ਉਹਨਾਂ ਦੇ ਕੋਲ ਗਏ, ਉਹਨਾਂ ਨੇ ਪੁੱਛਿਆ, ਕਹਿੰਦੇ ਜੀ ਅਸੀਂ ਤਾਂ ਜੰਗਲ ਪਾਣੀ ਜਾਣਾ ਆ। ਉਹ ਕਹਿੰਦੇ, ਇੰਨਾ ਜਦੋਂ ਗੱਲ ਕਹੀ ਤਾਂ ਉਹਨਾਂ ਦੇ ਹੱਥੋਂ ਉਹ ਭਾਂਡਾ ਛੁੱਟ ਗਿਆ ਜਿਸ ਦੇ ਵਿੱਚ ਉਹਨਾਂ ਦੀ, ਭਾਈ ਮੂਲਾ ਸਾਹਿਬ ਜੀ ਦੀ ਪਤਨੀ ਦੇ ਗਹਿਣੇ ਪਏ ਸੀ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉਹ ਗਹਿਣੇ ਚੱਕੇ, ਉਹਨਾਂ ਨੂੰ ਫੜਾਏ ਤੇ ਕਹਿੰਦੇ ਜਾਓ ਜੀ, ਚਲੇ ਜਾਓ। ਜਦੋਂ ਅਗਲੇ ਦਿਨ ਉਹਨਾਂ ਦੀ ਪਤਨੀ ਉੱਠੀ ਤਾਂ ਉਹਨੇ ਦੇਖਿਆ ਕਿ ਉਹਦੇ ਗਹਿਣੇ ਉੱਥੇ ਹੈ ਨਹੀਂ ਗੇ। ਤਾਂ ਉਸਨੇ ਪੁੱਛਿਆ ਕਿ ਇਹ ਮੇਰੇ ਗਹਿਣੇ ਕਿੱਧਰ ਗਏ? ਉਹ ਕਹਿੰਦੇ ਜੀ ਕਿ ਰਾਤ ਆਪਣੇ ਘਰੇ ਚੋਰ ਆਏ ਸੀ, ਚੋਰੀ ਕਰਕੇ ਆਏ। ਉਹ ਕਹਿੰਦੇ ਜੀ ਜਿਹੜਾ ਬਾਬਾ ਆਇਆ ਸੀ ਉਹ ਕਿੱਧਰ ਗਿਆ? ਉਹ ਕਹਿੰਦੇ ਵੀ ਉਹ ਬਾਬਾ ਤਾਂ ਸਵੇਰੇ ਡਰਦਾ ਚਲਿਆ ਗਿਆ ਕਿ ਮੇਰਾ ਨਾਮ ਨਾ ਲੱਗ ਜਾਵੇ। ਚਲੋ ਅਗਲੇ ਦਿਨ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਫਿਰ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਦੇਖ ਕੇ ਕਹਿੰਦੇ ਨੇ, ਭਾਈ ਮੂਲਾ ਜੀ ਕੀ ਗੱਲ ਹੋਈ? ਤਾਂ ਉਹਨਾਂ ਨੇ ਸਾਰੀ ਗੱਲ ਦੀ ਵਿਆਖਿਆ ਕਰ ਦਿੰਦੇ ਨੇ ਕਿ ਇੱਦਾਂ ਹੋਇਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਭਾਈ ਮੂਲਾ ਜੀ, ਤੁਸੀਂ ਆਪਣੀ ਪਤਨੀ ਨੂੰ ਇਹ ਕਿਉਂ ਨਹੀਂ ਦੱਸਿਆ ਕਿ ਉਹ ਤਾਂ ਇੱਕ ਭੇਖੀ ਸੀਗਾ, ਲੁਟੇਰਾ ਸੀਗਾ, ਲੁੱਟ ਕੇ ਲੈ ਗਿਆ? ਉਹ ਕਹਿੰਦੇ ਸੱਚੇ ਪਾਤਸ਼ਾਹ ਜੀ, ਮੇਰੇ ਲਈ ਉਹ ਗੁਰੂ ਦਾ ਸਿੱਖ ਸੀ ਤੇ ਜੇ ਮੈਂ ਇੱਦਾਂ ਕਹਿੰਦਾ ਤਾਂ ਮੇਰੀ ਪਤਨੀ ਦਾ ਤੁਹਾਡੇ ਸਾਰੇ ਗੁਰੂ ਦੇ ਸਿੱਖਾਂ ਤੋਂ ਮਨ ਫਿੱਕਾ ਪੈ ਜਾਂਦਾ। ਤਾਂ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਮੂਲਾ ਜੀ, ਤੁਸੀਂ ਸੱਚੇ ਸਿੱਖ ਹੋ। ਸੱਚੇ ਸਿੱਖ ਨੂੰ ਹਮੇਸ਼ਾ ਜੋ ਕੋਈ ਹੋਰ ਸਿੱਖ ਹੈ ਉਹਦਾ ਆਦਰ ਕਰਨਾ ਚਾਹੀਦਾ। ਜੇ ਉਹ ਗਲਤ ਹੋਊਗਾ ਜਾਂ ਕੁਛ ਵੀ ਹੋਊਗਾ ਤਾਂ ਉਹ ਗੁਰੂ ਸਾਹਿਬ ਆਪ ਦੇਖ ਲੈਣਗੇ। ਆਪਣੇ ਲਈ ਉਹ ਹਰ ਇੱਕ ਬੰਦਾ ਸੱਚਾ ਸਿੱਖ ਹੈ ਅਤੇ ਸਾਨੂੰ ਹਮੇਸ਼ਾ ਇਹੀ ਕਿ ਉਹਨਾਂ ਦਾ ਸੱਚਾ ਸਿੱਖ ਸਮਝ ਕੇ ਹੀ ਉਹਨਾਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ ਹੈ। ਬਾਕੀ ਜੋ ਕੋਈ ਵੀ ਬੰਦਾ ਗਲਤ ਹੋਊਗਾ ਤਾਂ ਗੁਰੂ ਸਾਹਿਬ ਸਭ ਸਾਹਮਣੇ ਲੈ ਆਉਣਗੇ। ਆਪਾਂ ਨੇ ਕਹਿਣ ਨਾਲ ਨਾ ਤਾਂ ਕੋਈ ਗਲਤ ਹੋਣਾ ਹੈ ਅਤੇ ਨਾ ਸਹੀ ਹੋਣਾ ਹੈ। ਤਾਂ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। Thank you, ਧੰਨਵਾਦ।